ਅਡਾਨੀ ਨੂੰ ਤੇ ਮੈਂ ਰਿਲਾਇੰਸ ਕੰਪਨੀ ਨਾਲ ਕਿਵੇਂ ਡੀਲ ਕਰ ਸਕਦਾ ਮੇਰੀ ਕੀ ਔਕਾਤ ਹੈ ਕਿ ਮੈਂ ਰਿਲਾਇੰਸ ਕੰਪਨੀ ਨਾਲ ਕੇਸ ਲੜ ਸਕਦਾ ਮੰਨ ਲਓ ਮੇਰਾ ਝਗੜਾ ਹੋ ਜੇ ਮੰਨ ਲਓ ਮੇਰਾ ਕਿਸੇ ਬੰਦੇ ਨੇ ਮੇਰੇ ਤੋਂ ਸਮਾਨ ਖਰੀਦਿਆ ਮੇਰੇ ਮਹੱਲੇ 'ਚ ਮੇਰਾ ਉਹ ਨਾਲ ਝਗੜਾ ਹੋ ਗਿਆ ਮੈਂ ਪਿੰਡ 'ਚ ਬੰਦੇ ਬੁਲਾ ਲੂੰਗਾ ਮੈਂ ਹੱਲ ਕਰਾ ਲੂੰਗਾ ਮੈਂ ਇੱਕ ਵਿਚ ਵਿਚੋਲਾ ਪਾ ਕੇ ਹੱਲ ਕਰਾ ਲੂੰਗਾ ਪਰ ਜੇ ਮੇਰਾ ਝਗੜਾ ਪੈ ਜੇ ਅਡਾਨੀ ਕਾਰਪੋਰੇਸ਼ਨ ਨਾਲ ਮੈਂ ਕਿੱਥੇ ਹੱਲ ਕਰ ਸਕਦਾ ਕੀ ਮੈਂ ਉਹਨਾਂ ਦੇ ਵਕੀਲਾਂ ਨਾਲ ਲੜ ਸਕਦਾ ਕੀ ਮੈਂ ਉਸ ਪੈਸਾ ਉਹ ਪੈਸਾ ਖਰਚ ਸਕਦਾ ਇਹੋ ਹੀ ਡਰ ਸੀਗਾ ਵੀ ਜ਼ਮੀਨਾਂ ਹੜਪੀਆਂ ਕਿਵੇਂ ਜਾਣਗੀਆਂ ਜਦ ਪ੍ਰਾਈਵੇਟ ਕੰਪਨੀਆਂ ਆ ਕੇ ਡੀਲ ਕਰਨਗੀਆਂ ਕਿਸਾਨਾਂ ਨਾਲ ਤੇ ਕਿਸਾਨਾਂ ਦੇ ਪਿੱਛੇ ਬੈਕਬੋਨ ਬਣ ਕੇ ਸਰਕਾਰ ਨਹੀਂ ਖੜੀ ਹੋਏਗੀ ਪ੍ਰਾਈਵੇਟਾਈਜੇਸ਼ਨ ਹੋ ਜਾਏਗੀ ਤਾਂ ਨਾ ਤਾਂ ਕਿਸਾਨ ਇੰਨਾ ਪੜਿਆ ਲਿਖਿਆ ਸੀ ਨਾ ਉਹਨੂੰ ਇੰਨੀ ਆਦਤ ਪਾਈ ਗਈ ਤੇ ਨਾ ਹੀ ਉਹਦੇ ਕੋਲ ਨਹੀਂ ਆ ਰਿਹਾ ਰਿਸੋਰਸਸ ਹੈ ਕਿ ਉਹ ਕਾਰਪੋਰੇਟਸ ਨਾਲ ਡੀਲ ਕਰ ਸਕੇ ਕਾਰਪੋਰੇਟ ਨਾਲ ਤੁਸੀਂ ਤੇ ਮੈਂ ਨਹੀਂ ਡੀਲ ਕਰ ਸਕਦੇ ਨਹੀਂ ਕਰ ਸਕਦਾ ਤਾਂ ਇਹੋ ਹੀ ਪ੍ਰੋਬਲਮ ਹੈ ਕਿ ਹੌਲੀ ਹੌਲੀ ਕਾਰਪੋਰੇਟਸ ਨੂੰ ਕਬਜ਼ਾ ਕਰਨਾ ਆਉਂਦਾ ਬਈ ਕਿਤੇ ਨਾ ਕਿਤੇ ਜਿਹੜੀ ਮਾਰਕੀਟ ਹੈ ਸਾਡੀ ਜਿਵੇਂ ਓਪਨ ਮਾਰਕੀਟ ਹੈ ਸਾਡਾ ਸੁਪੋਜ਼ ਬਿਜ਼ਨਸ ਹੈ ਟੀ-ਸ਼ਰਟ ਦਾ ਤਾਂ ਫੈਕਟਰੀ ਵਾਲੇ ਵੀ ਕਹਿਣ ਲੱਗ ਜਾਣਗੇ ਕਿ ਸਾਨੂੰ ਵੀ ਐਮਐਸਪੀ ਦਿਓ ਇਹਦੇ ਵਿੱਚ ਵੀ ਦੋ ਗੱਲਾਂ ਆਉਂਦੀਆਂ ਤੁਸੀਂ ਆਪਣਾ ਸਮਾਨ ਜਿਹੜਾ ਵੇਚਦੇ ਹੋ ਤੁਸੀਂ ਕੱਪੜੇ ਬਣਾ ਕੇ ਜਿਹੜੇ ਵੇਚਦੇ ਹੋ ਉਹ ਪਬਲਿਕ ਦੀ ਵੈਲਫੇਅਰ ਦੇ ਹਿੱਸੇ 'ਚ ਨਹੀਂ ਆਉਂਦਾ ਜਿਵੇਂ ਮੰਨ ਲਓ ਕੀ ਹੁੰਦਾ ਕਿਹੜੀ ਫਸਲ ਹੈ ਨਾ ਵੀਰੇ ਜਿਹੜੀ ਰੋਟੀ ਦਾ ਮੁੱਦਾ ਹੈ ਰੋਟੀ ਗਵਰਨਮੈਂਟ ਦੀ ਵੈਲਫੇਅਰ ਸਕੀਮ ਦਾ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਸਾਡੇ ਬਜਟ ਦਾ ਇੱਕ ਬਹੁਤ ਵੱਡਾ ਹਿੱਸਾ ਜਾਂਦਾ ਹੈ ਲੋਕਾਂ ਨੂੰ ਅੰਨ ਪਹੁੰਚਾਉਣ ਚ ਇਹ ਅੰਨ ਸਬਸਿਡੀ ਦੇ ਤੌਰ ਤੇ ਜਾਂਦਾ ਜਿਵੇਂ 4 ਰੁਪਏ ਕਿਲੋ ਆਟਾ 20 ਰੁਪਏ ਕਿਲੋ ਦਾਲ ਆਟਾ ਦਾਲ ਲੋਕਾਂ ਨੂੰ ਫ੍ਰੀ ਵੀ ਪਹੁੰਚਾਇਆ ਜਾਂਦਾ ਬਹੁਤ ਵੇਖਦਾ ਇੱਕ ਵੱਡਾ ਗਰੀਬ ਤਬਕਾ ਹੈ ਜਿੰਨੂੰ ਸਰਕਾਰਾਂ ਆਟਾ ਖਰੀਦ ਕੇ ਆਟਾ ਪਹੁੰਚਾਉਂਦੀਆਂ ਕੱਪੜਾ ਇਦਾਂ ਨਹੀਂ ਨਾ ਸਰਕਾਰਾਂ ਕਰਦੀਆਂ ਐਸਲੀ ਸਮਝੋ ਕਿ ਤੁਸੀਂ ਫ੍ਰੀਲੀ ਕੰਪੀਟ ਕਰ ਸਕਦੇ ਹੋ ਕਿਉਂਕਿ ਤੁਹਾਡੇ ਕੋਲ ਜਿਹੜੀ ਡਿਮ ਜਿਹੜੀ ਤੁਹਾਡਾ ਕਸਟਮਰ ਹੈ ਤੁਹਾਡਾ ਉਹ ਨਾਲ ਡਾਇਰੈਕਟ ਕਨੈਕਸ਼ਨ ਹੈ ਦੂਜੇ ਪਾਸੇ ਇੱਕ ਕਿਸਾਨ ਦਾ ਡਾਇਰੈਕਟ ਕਨੈਕਸ਼ਨ ਹੈ ਨਹੀਂ ਕੰਜ਼ਿਊਮਰ ਨਾਲ ਕਿਉਂਕਿ ਇੱਕ ਬਹੁਤ ਵੱਡਾ ਕੰਜ਼ਿਊਮਰ ਦੇਸ਼ ਦਾ ਇੱਕ ਬਹੁਤ ਵੱਡਾ ਪਰਸੈਂਟੇਜ ਜਿਹੜਾ ਹੈ ਉਹ ਸਰਕਾਰ ਤੋਂ ਸਹੂਲਤਾਂ ਲੈਂਦਾ ਹੈ ਉਹ ਸਰਕਾਰ ਦੇ ਰਾਸ਼ਨ ਡੀਪੂਆਂ ਤੋਂ ਸਹੂਲਤਾਂ ਲੈਂਦਾ ਹੈ ਸਰਕਾਰ ਉਹਨੂੰ ਜੇ ਤੁਸੀਂ ਇਹ ਨਹੀਂ ਕਰੋਗੇ ਮੰਨ ਲਓ ਮੈਂ ਡਾਇਰੈਕਟ ਵੇਚਣ ਲੱਗ ਜਾ ਫਿਰ ਤਾਂ ਕੰਪੇਟਿਟਿਵ ਮਾਰਕੀਟ ਹੋ ਗਈ ਫਿਰ ਮੰਨ ਲਓ ਕਿਸੇ ਨੂੰ ਫ੍ਰੀ ਆਟਾ ਨਹੀਂ ਮਿਲ ਰਿਹਾ ਫ੍ਰੀ ਦਾਲ ਨਹੀਂ ਮਿਲ ਰਹੀ ਫ੍ਰੀ ਚਾਵਲ ਨਹੀਂ ਮਿਲ ਰਹੇ ਫਿਰ ਉਹਦਾ ਵੀ ਨੁਕਸਾਨ ਹੈ ਨਾ ਗਰੀਬ ਦਾ ਐਸਐਲੀ ਜਿਹੜਾ ਮੁੱਦਾ ਰੋਟੀ ਦਾ ਨਾ ਉਹ ਇੱਕ ਵੈਲਫੇਅਰ ਦਾ ਮੁੱਦਾ ਹੈ ਉਹ ਇੱਕ ਵੈਲਫੇਅਰ ਸਕੀਮ ਦਾ ਮੁੱਦਾ ਹੈ ਐਸਐਲੀ ਸਰਕਾਰ ਇਨਵੋਲਡ ਹੁੰਦੀ ਹੈ ਜੇ ਅਸੀਂ ਡਿਵੈਲਪਡ ਕੰਟਰੀ ਹੁੰਦੇ ਜਿਵੇਂ ਅਮਰੀਕਾ ਵਰਗੀ ਕੰਟਰੀ ਹੁੰਦੇ ਆਪਾਂ ਆਪਾ ਡਿਵੈਲਪਿੰਗ ਕੰਟਰੀ ਆ ਜੇ ਆਪਾਂ ਡਿਵੈਲਪਡ ਕੰਟਰੀ ਹੁੰਦੇ ਜਿੱਥੇ ਸਾਰਿਆਂ ਦੀ ਪਰ ਕੈਪੀਟਾ ਇਨਕਮ ਜਿਹੜੀ ਹੈ ਹਰ ਬੰਦਾ ਵਧੀਆ ਕਮਾ ਰਿਹਾ ਫਿਰ ਫ੍ਰੀ ਮਾਰਕੀਟ ਹੋ ਸਕਦੀ ਹੈ ਕੋਈ ਦਿੱਕਤ ਨਹੀਂ ਹੈ ਪਰ ਜਦ ਬਹੁਤ ਵੱਡਾ ਤਬਕਾ ਲੈ ਡਾਇਰੈਕਟ ਗਵਰਨਮੈਂਟ ਤੋਂ ਰਹਿ ਰਾਸ਼ਨ ਕਾਰਡ ਦੇ ਦਮ ਤੇ ਆਪਣਾ ਰਾਸ਼ਨ ਪਾਣੀ ਖਰੀਦ ਰਿਹਾ ਸਰਕਾਰਾਂ ਤੋਂ ਸਬਸਿਡੀ ਲੈ ਕੇ ਖਰੀਦ ਰਿਹਾ ਤੇ ਸਰਕਾਰ ਨਹੀਂ ਖਰੀਦ ਕੇ ਅੱਗੇ ਵੇਚਣਾ ਤਾਂ ਫਿਰ ਸਰਕਾਰ ਹੀ ਇਨਵੋਲ ਹੋਏਗੀ ਨਾ ਤੁਹਾਨੂੰ ਕੀ ਲੱਗਦਾ ਬਾਈ ਕਿ ਆਪਣੇ ਦੇਸ਼ ਦੇ ਵਿੱਚ ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ ਜਿਹੜਾ ਫ੍ਰੀ ਵਾਲਾ ਕੰਮ ਹੈ ਭਾਵੇਂ ਆਟਾ ਦਾਲ ਹੈ ਭਾਵੇਂ ਬਿਜਲੀ ਹੈ ਫ੍ਰੀ ਵਾਲਾ ਕੰਮ ਬੰਦ ਹੋਣਾ ਚਾਹੀਦਾ ਹੈ ਕਿੰਨਾ ਜ਼ਿਆਦਾ ਰਹਿਣਾ ਚਾਹੀਦਾ ਬੰਦ ਤਾਂ ਬੜਾ ਕੁਝ ਹੋਣਾ ਚਾਹੀਦਾ ਬੜੀ ਵੱੜੀ ਇਹ ਸਵਾਲ ਆਂਦਾ ਕਿ ਰਿਜ਼ਰਵੇਸ਼ਨ ਬੰਦ ਹੋਣੀ ਚਾਹੀਦੀ ਆ ਮੈਂ ਕਹਿੰਨਾ ਹੋ ਜਾਣੀ ਚਾਹੀਦੀ ਸੀ ਪਰ ਕੀ ਰਿਜ਼ ਕੀ ਜਾਤ ਗਈ 70 ਸਾਲਾਂ ਚ ਨਹੀਂ ਗਈ ਨਾ ਜੇ ਜਾਤ ਜਾਏਗੀ ਤਾਂ ਰਿਜ਼ਰਵੇਸ਼ਨ ਜਾਏਗੀ ਨਾ ਜਾਤੀਵਾਦ ਦਾ ਮੁੱਦਾ ਤਾਂ ਜਾਏਗਾ ਜੇ ਤੁਹਾਨੂੰ ਮੈਨੂੰ ਜਾਤ ਕਰਕੇ ਨਹੀਂ ਪਛਾਣਿਆ ਜਾਏਗਾ ਅੱਜ ਅਮੀਰ ਤੋਂ ਅਮੀਰ ਘਰ ਵੀ ਵਿਆਹ ਕਰਨ ਤੋਂ ਪਹਿਲੇ ਜਾਤ ਦੇਖਦਾ ਹਮ ਹੈਨਾ ਜੇ ਜਾਤ ਨਹੀਂ ਗਈ ਤਾਂ ਰਿਜ਼ਰਵੇਸ਼ਨ ਨਹੀਂ ਜਾ ਸਕਦੀ ਉਵੇਂ ਹੀ ਪਹਿਲਾਂ ਗਰੀਬੀ ਆਈ ਕਿ ਪਹਿਲਾਂ ਸਬਸਿਡੀ ਆਈ ਪਹਿਲਾਂ ਗਰੀਬੀ ਆਈ ਪਹਿਲੇ ਗਰੀਬੀ ਨੂੰ ਦੂਰ ਕਰਨ ਤੇ ਹੱਲ ਹੋਏ ਕੀ ਪਰ ਕੈਪੀਟਾ ਇਨਕਮ ਇੰਪਰੂਵ ਇੰਪਰੂਵ ਹੋਈ ਜੇ ਉਹ ਹੋ ਗਈ ਤਾਂ ਕਰ ਦੋ ਸਬਸਿਡੀ ਖਤਮ ਜੇ ਤੁਹਾਡੀ ਉਹੀ ਨਹੀਂ ਇੰਪਰੂਵ ਹੋਈ ਤੁਸੀਂ ਬੇਸਿਕ ਸਹੂਲਤਾਂ 70 ਸਾਲਾਂ ਚੱਲੇ ਨਹੀਂ ਦੇ ਪਾਏ ਤੁਸੀਂ ਲੋਕਾਂ ਦੀ ਪਰ ਕੈਪੀਟਾ ਇਨਕਮ ਨਹੀਂ ਵਧਾ ਪਾਏ ਜੋ ਬਾਕੀ ਦੇਸ਼ਾਂ ਨੇ ਵਧਾਈ ਹੈ ਅਸੀਂ ਨਹੀਂ ਵਧਾਈ ਬਾਕੀ ਸਾਰੇ ਦੇਸ਼ਾਂ ਨੇ ਵਧਾਈ ਹੈ ਇਹ ਬਹੁਤ ਗਲਤ ਗੱਲ ਹੋਏਗੀ ਕਹਿਣਾ ਅਸੀਂ ਅਮੀਰਾਂ ਦਾ ਦੇਸ਼ ਆ ਪਰ ਅਸੀਂ ਅਸੀਂ ਕਮੀਰ ਦੇਸ਼ ਆ ਪਰ ਅਮੀਰਾਂ ਦਾ ਦੇਸ਼ ਨਹੀਂ ਆ ਅਸੀਂ ਗਰੀਬਾਂ ਦਾ ਅਮੀਰ ਦੇਸ਼ ਆ ਅਸੀਂ ਟੌਪ 5 ਇਕਨੋਮੀਆਂ ਚ ਆਨੇ ਆ ਪਰ ਸਾਡੀ ਜਿਹੜੀ ਪਰ ਕੈਪੀਟਾ ਇਨਕਮ ਹੈ ਜਿਹਦੇ ਦਮ ਤੇ ਅਸੀਂ ਕਹਿੰਨੇ ਆ ਵੀ ਸਾਡਾ ਇੱਕ ਬੰਦਾ ਕਿੰਨੇ ਪੈਸੇ ਕਮਾ ਰਿਆ ਉਹ ਕਿਤੇ ਸੈਂਕੜੇ ਦੇਸ਼ਾਂ ਤੋਂ ਪਿੱਛੇ ਐ ਛੋਟੇ ਛੋਟੇ ਦੇਸ਼ਾਂ ਤੋਂ ਵੀ ਅਸੀਂ ਪਿੱਛੇ ਆਉਂਦੇ ਚ ਇਹੋ ਹੀ ਪ੍ਰੋਬਲਮ ਐ ਪਹਿਲਾਂ ਗਰੀਬੀ ਜਾਏਗੀ ਪਹਿਲਾਂ ਪਰ ਕੈਪੀਟਾ ਇਨਕਮ ਵਧੇਗੀ ਫਿਰ ਵੈਲਫੇਅਰ ਸਕੀਮਾਂ ਖਤਮ ਕਰ ਦੋ ਗਰੀਬੀ ਕਿੱਥੇ ਜਾ ਸਕਦੀ ਬਈ ਤੁਹਾਡੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਤਾਂ ਜੀ ਸਾਡੇ ਜਿਹੜੀ ਇਹੀ ਗੱਲ ਕੇ ਜੇ ਤੁਸੀਂ ਸਾਰੇ ਦੇਸ਼ ਦਾ ਪੈਸਾ ਇਕੱਠਾ ਕਰਕੇ ਇੱਕ ਕਾਰਪੋਰੇਟ ਨੂੰ ਹੀ ਦੇ ਦੇਣਾ 5 ਪਰਿਵਾਰ ਮਿਲ ਕੇ ਆਪਣੇ ਆਪ ਨੂੰ ਦੇਸ਼ ਕਹਿ ਰਹ ਜੀ ਡੀ ਪੀ ਤੁਸੀਂ ਉਹਨਾਂ ਦੇ ਦਮ ਤੇ ਡਿਫਾਈਨ ਕਰ ਰਹੇ ਹੋ ਵੀ ਸਾਡੇ ਦੇਸ਼ ਦੇ ਜਿਹੜੇ ਦੋ ਬੰਦੇ ਐ ਉਹ ਦੁਨੀਆ ਦੇ ਟੌਪ 10 ਅਮੀਰਾਂ ਚ ਆ ਗਏ ਇਹ ਕੋਈ ਅਚੀਵਮੈਂਟ ਨਹੀਂ ਹੈ ਅਚੀਵਮੈਂਟ ਐ ਹੁੰਦੀ ਵੀ ਸਾਡੇ ਦੇਸ਼ ਦੇ 140 ਕਰੋੜ ਲੋਕਾਂ ਚੋਂ 80 90 ਕਰੋੜ ਲੋਕ ਜਿਹੜੇ ਐ ਉਹ ਖੁੱਲਾ ਖਾਪ ਹੀ ਰਹੇ ਆ ਇਹ ਹੁੰਦੀ ਐਚੀਵਮੈਂਟ ਇਹਦੇ ਤੇ ਕੰਮ ਕਰਨ ਲਈ ਸਰਕਾਰਾਂ ਨੂੰ ਹੀ ਦੇਖਣਾ ਪੈਣਾ ਸੀ ਕਿ ਆਪਣੇ ਫਾਇਦੇ ਲੈਣ ਲਈ ਇਹ ਸਾਰਾ ਇੱਕ ਪੋਲਿਟੀਕਲ ਵਿਲ ਹੈ ਤੁਸੀਂ ਰਾਜਨੀਤੀ ਨੂੰ ਬਹੁਤ ਵਧੀਆ ਸਮਝਦੇ ਹੋ ਤੁਸੀਂ ਸਮਝਦੇ ਹੋ ਕਿ ਇਲੈਕਸ਼ਨ ਲੜਨ ਲਈ ਪੈਸਾ ਚਾਹੀਦਾ ਉਹ ਗਰੀਬ ਨੇ ਨਹੀਂ ਦੇਣਾ ਉਹ ਇੰਡਸਟਰੀ ਨੇ ਦੇਣਾ ਇੰਡਸਟਰੀ ਨੂੰ ਫਾਇਦੇ ਦਿੱਤੇ ਜਾਂਦੇ ਆ ਦੇਸ਼ ਦਾ ਪੈਸਾ ਸਾਰਾ ਇੱਕ ਇੰਡਸਟਰੀਅਲਿਸਟ ਨੂੰ ਦਿੱਤਾ ਜਾਂਦਾ ਸਾਰੇ ਪ੍ਰੋਜੈਕਟ ਇੱਕ ਇੰਡਸਟਰੀਅਲਿਸਟ ਨੂੰ ਦਿੱਤੇ ਜਾਂਦੇ ਆ ਤਾਂ ਕਿ ਉਹ ਹੋਰ ਪੈਸਾ ਕਮਾਏ ਉਹਨੂੰ ਸਾਰੀਆਂ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ ਆ ਉਹਦੇ ਬੈਂਕ ਲੋਨ ਵੀ ਮਾਫ ਕੀਤੇ ਜਾਂਦੇ ਤਾਂ ਕਿ ਉਹ ਹੋਰ ਪੈਸਾ ਕਮਾਏ ਉਹ ਹੋਰ ਪੈਸਾ ਕਿਉਂ ਕਮਾਏ ਕਿਉਂਕਿ ਜਦੋਂ ਹੋਰ ਪੈਸਾ ਕਮਾਏਗਾ ਉਹ ਇਲੈਕਸ਼ਨਾਂ ਵੇਲੇ 10-10 ਹਜ਼ਾਰ ਕਰੋੜ ਰੁਪਈਆ ਦੇਵੇਗਾ ਤੇ ਇਲੈਕਸ਼ਨ ਐਦਾਂ ਪਾਣੀ ਵਾਂਗ ਪੈਸਾ ਵਾਕੇ ਲੜੇ ਜਾਣਗੇ ਇਹ ਰੌਲਾ ਬਈ ਪੰਜਾਬ ਹਮੇਸ਼ਾ ਤੋਂ ਹੀ ਜੰਗ ਲੜਦਾ ਆ ਰਿਹਾ ਤੇ ਪੰਜਾਬ ਦੇ ਵਿੱਚ ਸਰਕਾਰ ਹੋ ਰਹੀ ਹੈ ਸਟੇਟ ਗਵਰਨਮੈਂਟ ਤੇ ਸੈਂਟਰ ਗਵਰਨਮੈਂਟ ਹੋ ਰਹੀ ਹੈ ਇਹਦਾ ਨੁਕਸਾਨ ਕੀ ਸਮਝਦੇ ਆ ਨਹੀਂ ਜਦ ਸੇਮ ਵੀ ਸੀ ਕਿ ਬੜੀ ਵਾਰੀ ਸੇਮ ਵੀ ਰਹੀ ਹੈ ਇਹ ਨਹੀਂ ਗੱਲ ਕਿ ਹਮੇਸ਼ਾ ਹੀ ਹੋ ਰਹੀ ਹੈ ਬੜੀ ਵਾਰੀ ਦੋਵੇਂ ਪਾਸੇ ਸੇਮ ਵੀ ਰਹੀ ਹੈ ਪਰ ਨਾ ਪੰਜਾਬ ਲੜਦਾ